ਬਰਨਾਲੇ ਸ਼ਹਿਰ ਤੋਂ ਆ ਕੇ ਪਾਤੜਾਂ ਸ਼ਹਿਰ ਦੇ ਵਿੱਚ ਬਾਈ ਹੋਰਾਂ ਨੇ ਐਡਾ ਘੈਂਟ ਕੰਮ ਕਰਤਾ ਤੁਹਾਡੇ ਵਾਸਤੇ। ਚਾਹੇ ਤੁਸੀਂ ਅੰਮ੍ਰਿਤਸਰ ਤੋਂ ਆਉਂਦੇ ਹੋ, ਪਠਾਨਕੋਟ ਤੋਂ ਆਉਂਦੇ ਹੋ, ਬਰਨਾਲੇ ਤੋਂ ਆਉਂਦੇ ਹੋ, ਸੰਗਰੂਰ ਤੋਂ ਆਉਂਦੇ ਹੋ ਤੇ ਚਾਹੇ ਤੁਸੀਂ ਮੂਨਕ ਜਾਖਲ ਤੋਂ ਆਉਂਦੇ ਹੋ, ਪਾਤੜਾਂ ਸ਼ਹਿਰ ਦੇ ਵਿੱਚ ਬਹੁਤ ਵਧੀਆ ਤੇ ਸੋਹਣਾ ਤੇ ਘੱਟ ਰੇਟ ਦੇ ਉੱਤੇ ਕਿਹੜਾ ਹੋਟਲ ਦੀ ਓਪਨਿੰਗ ਹੋਈ ਹੈ ਜੀ, ਸਨਵੀਨਸ ਹੋਟਲ ਤੁਹਾਡੇ ਸਾਹਮਣੇ ਹੈ। ਤੇ ਇਹ ਗੱਲ ਪਤਾ ਕੀ ਹੈ, ਜਦੋਂ ਆਪਾਂ ਕਈ ਵਾਰੀ ਦੂਰੋਂ ਚੱਲਦੇ ਹਾਂ, ਆਪਾਂ ਸੋਚਦੇ ਵੀ ਰਸਤੇ 'ਚ ਸਟੇ ਕਰੀਏ, ਹੋਟਲ ਹੁੰਦੇ ਬਾਜ਼ਾਰ ਦੇ ਵਿੱਚ ਭੀੜ ਭੜੱਕਾ ਹੁੰਦਾ, ਪਰ ਆਹ ਹੋਟਲ ਦੀ ਤੁਸੀਂ ਲੋਕੇਸ਼ਨ ਦੇਖ ਲਓ, ਕੋਈ ਭੀੜ ਭੜੱਕਾ ਨਹੀਂ, ਪਾਰਕਿੰਗ ਫੁੱਲ ਹੈ, ਰੋਟੀ ਜਮਾ ਮਿਲੂ ਘਰ ਵਰਗੀ ਆਪਾਂ ਕਹਿ ਦਿੰਦੇ ਜਿਹਨੂੰ ਹਨਾ, ਤੇ ਰੂਮ ਐਡੇ ਘੈਂਟ, ਜਮਾ ਫਰੈਸ਼ ਰੂਮ, ਰੂਮ ਵੀ ਤੁਹਾਨੂੰ ਦਿਖਾਉਣੇ ਆ। ਤੇ ਬਰਨਾਲੇ ਤੋਂ ਆ ਕੇ ਬਾਈ ਹੋਰਾਂ ਨੇ ਇੱਥੇ ਬਹੁਤ ਘੈਂਟ ਕੰਮ ਕਰਿਆ ਤੁਹਾਡੇ ਵਾਸਤੇ ਤੇ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਆਪਾਂ ਦਿਖਾਉਣੇ ਆ। ਤੇ ਬਾਈ ਗੁਰਪ੍ਰਤਾਪ ਆਪਣੇ ਨਾਲ ਗੱਲਬਾਤ ਕਰਨਗੇ, ਸਾਰੀਆਂ ਆਪਾਂ ਗੱਲਾਂ ਬਾਤਾਂ ਪੁੱਛਾਂਗੇ ਹਨਾ ਵੀ ਘਰ ਵਰਗਾ ਬਈ ਹੈਗਾ ਸਿਸਟਮ ਜਾਂ ਕਿਵੇਂ ਆ, ਜਾਂ ਕੀ ਆਪਾਂ ਦਿਖਾਵਾਂ ਦਿਖਾਵਾਂ ਵੀ ਅੱਗੇ ਹਨਾ। ਤੇ ਗੁਰਪ੍ਰਤਾਪ ਬਾਈ ਆਪਣੇ ਨਾਲ ਬਰਨਾਲੇ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਹੈ ਜੀ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਤੇ ਪਹਿਲਾਂ ਤਾਂ ਬਾਈ ਮੁਬਾਰਕਾਂ, ਤੁਸੀਂ ਹੋਟਲ ਦੀ ਓਪਨਿੰਗ ਕਰੀ ਹੈ। ਤੇ ਬਾਈ ਇੱਕ ਇਹ ਦੱਸੋ ਹਨਾ ਵੀ ਰੂਮ ਇਹਦੇ 'ਚ ਕਿੰਨੇ ਤਰ੍ਹਾਂ ਦੇ ਨੇ?
ਬਹੁਤ ਬਹੁਤ thank you ਵੀਰੇ। ਰੂਮ ਵੀਰੇ ਆਪਣੇ ਕੋਲੇ ਤਿੰਨ ਕੈਟਾਗਰੀ ਦੇ ਰੂਮ ਆ, ਜਿਹਦੇ ਵਿੱਚ ਆਪਣੇ ਸਵੀਟ ਰੂਮ ਆ ਗਿਆ, ਸਿੰਪਲ ਰੂਮ ਆ ਗਏ ਤੇ ਤਿੰਨ ਕੈਟਾਗਰੀ 'ਚ ਰੱਖਿਆ ਹੋਇਆ ਸਾਰਾ ਸਿਸਟਮ ਆਪਾਂ।
ਠੀਕ ਹੈ ਜੀ। ਹਾਂਜੀ, ਓਕੇ ਓਕੇ। ਤੇ ਇੱਕ ਮੰਨ ਲਓ ਬਈ ਹਨਾ, ਇਸ ਸ਼ਹਿਰ ਦੇ ਵਿੱਚ ਪਾਤੜਾਂ ਸ਼ਹਿਰ ਨੂੰ ਮੰਨਿਆ ਜਾਂਦਾ ਜਿਵੇਂ ਸੈਂਟਰ ਕਹਦੇ, ਅੰਮ੍ਰਿਤਸਰ ਤੋਂ ਲੈ ਕੇ ਇੱਧਰੋਂ ਲਾ ਲਓ ਵੀ ਸੈਂਟਰ ਮੰਨਿਆ ਜਾਂਦਾ, ਦਿੱਲੀ ਨੂੰ ਜਾਂਦੇ, ਇੱਥੇ ਹਰਿਆਣਾ ਸ਼ੁਰੂ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਵੀਰੇ,
ਇੱਥੇ ਬਈ ਜਿਵੇਂ ਹੁਣ ਇੱਥੇ ਮੰਨ ਲਓ ਕਾਰਾਂ ਦਾ ਸਭ ਤੋਂ ਵੱਡਾ ਬਾਜ਼ਾਰ ਹੈ ਹਨਾ, ਤੇ ਉਹਨਾਂ ਨੇ ਜਾਂ ਕਿਸੇ ਨੇ ਕੋਈ ਮੀਟਿੰਗ ਕਰਨੀ ਹੈ ਕੰਪਨੀ ਨੇ, ਉਹ ਹਾਲ ਆਪਣੇ ਕੋਲੇ
ਹੈਗਾ ਜੀ ਵੀਰੇ, ਹੈਗਾ ਹੈਗਾ। ਆਪਣੇ ਕੋਲੇ ਟੋਟਲੀ ਫੈਸਿਲਿਟੀ ਹੈ ਵੀਰੇ। ਕਿਸੇ ਨੇ ਬਰਥਡੇ ਪਾਰਟੀ ਕਰਨੀ ਆ, ਕਿਸੇ ਨੇ ਕਿੱਟੀ ਪਾਰਟੀ ਕਰਨੀ ਆ।
ਵੀਹ ਪੰਜਾਹ ਬੰਦਿਆਂ ਦੀ।
ਹਾਂ, ਵੀਹ ਪੰਜਾਹ ਬੰਦਿਆਂ ਦੀ ਵੀਰੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਆਪਣੀ ਮੀਟਿੰਗ ਕਰਨੀ ਹੈ, ਮੀਟਿੰਗ ਵਾਸਤੇ ਆਪਾਂ ਪ੍ਰੋਜੈਕਟਰ ਵੀ ਲਾ ਰਹੇ ਹਾਂ ਇੱਕ ਅਲੱਗ ਤੋਂ ਹਾਲ ਬਣਾ ਕੇ, ਕੋਈ ਆਪਣੀ ਚੀਜ਼ ਦਿਖਾਣੀ ਆ ਕਿਸੇ ਕੰਪਨੀ ਨੇ।
ਅੱਛਾ, ਠੀਕ ਹੈ, ਠੀਕ ਹੈ। ਆਓ ਜੇ ਕਿਸੇ ਕੰਪਨੀ ਵੀ ਪ੍ਰੋਜੈਕਟਰ ਵੀ ਨਾਲ ਚੱਲੂਗਾ।
ਹਾਂਜੀ ਹਾਂਜੀ ਵੀਰੇ। ਤੇ ਰੈਸਟੋਰੈਂਟ ਆ ਗਿਆ ਵੈਜ ਦੇ ਵਿੱਚ ਆਪਣੇ ਕੋਲੇ ਵੀਰੇ, ਤੇ ਤਿੰਨ ਕੈਟਾਗਰੀ ਦੇ ਵਿੱਚ ਰੂਮ ਨੇ ਅਵੇਲੇਬਲ ਆਪਣੇ ਕੋਲ।
ਠੀਕ ਹੈ ਜੀ। ਓਕੇ, ਸਾਰਾ ਵੈਜ ਹੋਊਗਾ, ਫੈਮਿਲੀ ਮਤਲਬ ਆ ਕੇ ਕਰਨਾ, ਤੇ ਰੋਟੀ ਬਾਈ ਜਮਾ ਘਰ ਵਰਗੀ ਹੋਈ ਜਿਹੜੀ ਕਹਿੰਦੇ ਹੁੰਦੇ ਆ।
ਹਾਂਜੀ, ਸਾਰਾ ਫੈਮਿਲੀ ਰੂਮ ਵੀਰੇ। ਹਾਂਜੀ ਹਾਂਜੀ ਹਾਂਜੀ, ਜਮਾ ਘਰ ਵਰਗੀ ਵੀਰੇ, ਪੂਰ ਪਿਓਰ ਵੈਜ।
ਠੀਕ ਠੀਕ, Okay okay.
ਹਾਂਜੀ,
ਇੱਕ ਬਾਈ ਮੈਨੂੰ ਐਂ ਦੱਸੋ ਵੀ ਇੱਥੋਂ ਏਅਰਪੋਰਟ ਕਿੰਨੀ ਦੂਰ ਰਹਿ ਗਿਆ?
ਇੱਥੋਂ ਏਅਰਪੋਰਟ ਵੀਰੇ ਦਿੱਲੀ ਦਾ ਹੈਗਾ ਤਿੰਨ ਤੋਂ ਸਵਾ ਤਿੰਨ ਘੰਟਿਆਂ ਦਾ ਰਸਤਾ ਆਪਣਾ ਲਗਭਗ ਹੈ।
ਫਿਰ ਤਾਂ ਬਾਈ ਜਮੀ ਨੇੜੇ ਆ ਨਾ, ਹੁਣ ਬੰਦਾ ਪਿੱਛੋਂ ਪੰਜ ਘੰਟਾ 'ਚ ਚੱਲਿਆ, ਇੱਥੇ ਆ ਕੇ ਆਰਾਮ ਨਾਲ ਰਹੇ ਹਨਾ, ਤੜਕੇ ਫਰੈਸ਼ ਹੋ ਕੇ ਜਾਵੇ ਬੰਦਾ।
ਹਾਂ, ਬਿਲਕੁਲ ਨੇੜੇ, ਬਿਲਕੁਲ ਨੇੜੇ ਵੀਰੇ। ਹਾਂ ਹਾਂ ਵੀਰੇ, ਬਿਲਕੁਲ ਵੀਰੇ। ਦਿੱਲੀ ਦੇ ਵਪਾਰੀ ਇੱਥੇ ਪਾਤੜਾਂ ਕਾਰ ਬਾਜ਼ਾਰ ਆ, ਉਹ ਆਉਂਦੇ ਆ।
ਅੱਛਾ, ਕਾਰ ਬਾਜ਼ਾਰ ਸਭ ਤੋਂ ਵੱਡਾ ਹੈਗਾ ਇੱਥੇ, ਉਹ ਇੱਥੇ ਰਹਿ ਸਕਦੇ ਭਾਵੇਂ ਦੋ ਦਿਨ ਲੱਗਣ, ਤਿੰਨ ਦਿਨ ਲੱਗਣ।
ਕਾਰ ਬਾਜ਼ਾਰ ਸਭ ਤੋਂ ਮੇਨ ਆ। ਬਿਲਕੁਲ ਵੀਰੇ, ਬਿਲਕੁਲ। ਕਾਰ ਬਾਜ਼ਾਰ ਹੋ ਗਿਆ, ਦਾਣਾ ਮੰਡੀ ਹੋ।
ਠੀਕ ਹੈ ਜੀ। ਤੇ ਇੱਕ ਬਾਈ ਤੇ ਅਨਾਜ ਮੰਡੀ ਕਿਹੜੀ ਇੱਥੇ?
ਅਨਾਜ ਮੰਡੀ ਦੇ ਵਿੱਚ ਵੀਰੇ ਐ ਮੰਨ ਕੇ ਚੱਲੋ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਦੇ ਏਰੀਏ ਦੇ ਜਿੰਨੇ ਆਪਣੇ ਪਿੰਡ ਸ਼ਹਿਰ ਲੱਗਦੇ ਆ, ਤਾਂ ਕਿਸਾਨ ਇੱਥੇ ਪਹੁੰਚਦੇ ਆ, ਇੱਥੇ ਫਸਲ ਵਿਕਦੀ ਆ।
ਇੱਥੇ ਆਉਂਦੇ ਆ ਜੇ ਆਉਣਾ, ਮਤਲਬ ਕੋਈ ਦਿੱਕਤ ਨਹੀਂ ਹੈਗੀ।
ਬਾਸਮਤੀ ਬਾਸਮਤੀ ਸਭ ਤੋਂ ਜ਼ਿਆਦਾ ਵੀਰੇ। ਇਸ ਟਾਈਮ ਤੁਸੀਂ ਅੱਜ ਦੀ ਡੇਟ ਚੈੱਕ ਕਰ ਲਓ ਤਾਂ ਮੰਡੀ ਇੱਥੇ ਭਰੀ ਹੋਈ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ।
ਅੱਛਾ, ਇਸ ਚੀਜ਼ ਦੀ ਤੁਸੀਂ ਗਾਰੰਟੀ ਨਾ ਕਰੋ, ਮੈਂ ਕਰਦਾ ਵੀ ਜੇ ਤੁਸੀਂ ਹੋਟਲ ਜਾਓਗੇ ਤੁਹਾਨੂੰ ਨਾ ਤਾਂ ਕੋਈ ਮੋਟਰਸਾਈਕਲ ਅੱਗੇ ਆਵੇ, ਨਾ ਕੋਈ ਮਤਲਬ ਕਿ ਕੋਈ ਪਾਂ ਪਾਂ ਹਾਰਨ ਦੀ, ਕਿਉਂਕਿ ਜਮਾਂ ਸ਼ਹਿਰ ਤੋਂ ਬਾਹਰ ਆ ਗਿਆ ਜੀ। ਇਹ ਬਈ ਰੋਡ ਕਿਹੜੀ ਤੇ ਇਹ?
ਇਹ ਵੀਰੇ ਜਾਖਲ ਮੂਨਕ ਰੋਡ ਆ।
ਅੱਛਾ, ਪਾਰਕਿੰਗ ਪੂਰੀ ਘੈਂਟ ਹੈ, ਗੱਡੀ ਨੂੰ ਦਿੱਕਤ ਤਾਂ ਨਹੀਂ ਆਊਗੀ?
ਹਾਂ, ਪੂਰੀ ਪਾਰਕਿੰਗ ਹੈ ਵੀਰੇ, ਬਿਲਕੁਲ ਕੋਈ ਦਿੱਕਤ ਨਹੀਂ ਵੀਰੇ।
ਠੀਕ ਆ ਬਾਈ। ਤੇ ਨੰਬਰ ਸਕਰੀਨ ਦੇ ਉੱਤੇ ਜੇ ਕਿਸੇ ਨੇ ਇਨਕੁਆਇਰੀ ਵਾਸਤੇ। ਤੇ ਪਾਤੜਾਂ ਸ਼ਹਿਰ ਦੇ ਵਿੱਚ ਆਪਾਂ ਖੜੇ ਆ, ਨਾਲ ਹਰਿਆਣਾ ਸ਼ੁਰੂ ਹੋ ਜਾਂਦਾ, ਜਾਖਲ ਮੂਨਕ ਰੋਡ ਦੇ ਉੱਤੇ। ਹੋਟਲ ਦਾ ਨਾਮ ਹੈਗਾ ਸਨਵੀਨਸ ਨੱਬੇ। ਤੇ ਬਾਕੀ ਤੁਸੀਂ ਹੋਟਲ ਵੀ ਦੇਖ ਰਹੇ ਹੋ ਤੇ ਨਾਲ ਨਾਲ ਤੁਹਾਨੂੰ ਰੂਮ ਵੀ ਦਿਖਾਤੇ ਹਨਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਕਿਤੇ ਕਿਤੇ ਕੋਈ ਭਰਾ ਕਹਿੰਦੇ ਯਾਰ ਵੀ ਸਾਨੂੰ ਤਾਂ ਕਿਤੇ ਮਿਲਿਆ ਨਹੀਂ ਹੈਗਾ ਨਾ, ਕਰ ਦਿਓ ਸ਼ੇਅਰ। ਧੰਨਵਾਦ।